ਹਰਦੀਪ ਸਿੰਘ ਜਟਾਣਾ ਦੀ ਲਿਖਤ ਚਿੱਟੀਆਂ ਕਪਾਹ ਦੀਆਂ ਫੁੱਟੀਆਂ ਮਾਏ ਨੀ ਪੱਤ ਹਰੇ ਹਰੇ। ਕਈ ਦਿਨ ਲਗਾਤਾਰ ਰਹੀ ਗਰਮੀ ਕਾਰਨ ਮੈਂ ਸਕੂਲ ਜਾਣ ਵਕਤ ਵੀ ਸੂਤੀ ਕੁੜਤਾ ਪਜਾਮਾ ਹੀ ਪਹਿਨਦਾ ਰਿਹਾ। ਪਹਿਨਾਂ ਵੀ ਕਿਉਂ ਨਾ, ਜਦੋਂ ਗਰਮੀ ਨਹੀਂ ਲੱਗਣ ਦਿੰਦਾ। ਇੱਕ ਪਾਸੇ ਸਿੰਥੈਟਿਕ ਸੂਟ ਪਹਿਨਣ ਵਾਲੇ ਮਿੱਤਰ ਪੱਖੇ, ਕੂਲਰ ਤੇ ਏਸੀ ਲੱਭਦੇ ਰਹਿੰਦੇ ਤੇ ਦੂਸਰੇ ਪਾਸੇ ਮੈਂ ਬਿਨਾਂ ਪਸੀਨੇ ਮੌਜ ਨਾਲ ਰਹਿੰਦਾ ਹਾਂ। ਸੂਤੀ ਕੱਪੜੇ ਦੀ ਤਸੀਰ ਤੋਂ ਚੇਤੇ ਆ ਗਏ ਮਾਲਵੇ ਦੀ ਨਰਮਾ ਬੈਲਟ ਵਿੱਚ ਨਰਮੇ ਕਪਾਹਾਂ ਦੇ ਘਿਓ ਕਪੂਰੀ, ਅਨਾਬੀ ਤੇ ਰੰਗ ਬਦਲਦੇ ਫੁੱਲ। ਫੁੱਲਾਂ ਤੋਂ ਬਣਦੀਆਂ ਡੋਡੀਆਂ, ਡੋਡੀਆਂ ਤੋਂ ਬਣਦੇ ਟੀਂਡੇ ਤੇ ਟੀਂਡਿਆਂ ਤੋਂ ਖਿੜਦੇ ਦੁੱਧ ਚਿੱਟੇ ਫੁੱਟ। ਇਹ ਫੁੱਟ ਹੀ ਭਰਦੇ ਸਨ ਕਿਸਾਨ ਮਜ਼ਦੂਰਾਂ, ਆੜ੍ਹਤੀਆਂ ਅਤੇ ਵਪਾਰੀਆਂ ਦੀਆਂ ਝੋਲੀਆਂ ਤੇ ਜੇਬਾਂ। ਉਦੋਂ ਜੇਬਾਂ ਤੇ ਗੀਜੇ ਵੀ ਸੂਤੀ ਕੱਪੜੇ ਦੇ ਹੀ ਹੁੰਦੇ ਸਨ। ਯਾਦ ਹੈ ਮੈਨੂੰ, ਜਦੋਂ ਸਕੂਲ ਜਾਣ ਤੋਂ ਪਹਿਲਾਂ ਸਾਡੀ ਡਿਊਟੀ ਸਵਾਹ 'ਚ ਵੜੇਵੇਂ ਮਲਣ ਦੀ ਹੁੰਦੀ ਸੀ। ਮਜਾਲ ਹੈ ਕੋਈ ਬੱਚਾ ਧਰਤੀ 'ਤੇ ਸੁੱਕਣੇ ਪਾਏ ਵੜੇਵਿਆਂ ਦੀ ਆਪਣੀ ਢੇਰੀ ਮਲੇ ਬਿਨਾਂ ਝੋਲੇ ਨੂੰ ਹੱਥ ਵੀ ਲਾ ਸਕਦਾ। ਮਲੇ ਹੋਏ ਵੜੇਵੇਂ ਪੋਰ ਰਾਹੀਂ ਧਰਤੀ ਵਿੱਚ ਕੇਰੇ ਜਾਂਦੇ। ਬੂਟਿਆਂ ਦੇ ਬੁਲਬੁਲੇ ਫੁੱਟਦੇ, ਵੱਡੇ ਹੁੰਦੇ, ਫੁੱਲ, ਟੀਂਡੇ ਤੇ ਫੁੱਟ ਖਿੜਦੇ। ਨਰਮੇ ਦੀ ਚੁਗਾਈ ਦੀ ਸ਼ੁਰੂਆਤ ਮੌਕੇ ਮੂੰਹ ਵਿੱਚ ਕੱਚੇ ਚੌਲਾਂ ਦੀ ਲੱਪ ਪਾ ਕੇ ਖੇਤ ਫੁੜਕੇ ਜਾਂਦੇ। ਚੌਲਾਂ ਦੀ ਕੜਾਹੀ ਕੌਲੀਆਂ ਬਾਟੀਆਂ 'ਚ ਪਾ ਵੱਟਾਂ 'ਤੇ ਬੈਠ ਫੂਕਾਂ ਮਾਰ-ਮਾਰ ਉਂਗਲਾਂ ਨਾਲ ਖਾਧੀ ਜਾਂਦੀ। ਸੂਤ ਦਾ ਸਮਾਨ ਚੁਗਣ ਲਈ ਸੂਤੀ ਕੱਪੜੇ ਦੀਆਂ ਝੋਲੀਆਂ ਬੰਨ੍ਹੀਆਂ ਜਾਂਦੀਆਂ। ਕਾਹਲੀ-ਕਾਹਲੀ ਫੁੱਟੀਆਂ ਰੁੱਗ ਬਣਦੀਆਂ, ਝੋਲੀਆਂ ਭਰਦੀਆਂ, ਪੰਡਾਂ ਬਣਦੀਆਂ ਤੇ ਸਵਾਤਾਂ ਭਰਦੀਆਂ। ਨਰਮਾ ਚੁਗਾਈ ਮੌਕੇ ਦੁੱਧ ਚਿੱਟੇ ਖੇਤਾਂ ਵਿੱਚ ਚੋਣੀਆਂ ਦਿਲ ਦੀਆਂ ਗੱਲਾਂ ਕਰਦੀਆਂ। ਚੁਗਲੀਆਂ ਹੁੰਦੀਆਂ, ਹਾਸੇ ਠੱਠੇ ਹੁੰਦੇ, ਅੱਖ ਮਟੱਕੇ ਵੀ ਤੇ ਚੋਲ-ਮੋਲ ਵੀ। ਲਮਕਦੀਆਂ ਝੋਲੀਆਂ ਨੂੰ ਜਿੱਥੇ ਲੇਹੇ ਦੇ ਕੰਡੇ ਚਿੰਬੜਦੇ, ਉੱਥੇ ਝੋਲੀਆਂ ਦੀ ਗੁੱਠੇ ਰਾਜੇ ਚਿੱਬੜ ਵੀ ਰੱਖੇ ਜਾਂਦੇ। ਨਰਮੇ ਦੀਆਂ ਟਰਾਲੀਆਂ ਮੰਡੀਆਂ ਵੱਲ ਜਾਂਦੀਆਂ। ਵਪਾਰੀ ਹੱਥਾਂ 'ਚ ਨਰਮੇ ਦੇ ਰੁੱਗ ਫੜ ਵੀਹ ਪੈਸੇ, ਚਾਲੀ ਪੈਸੇ, ਬਹੱਤਰ ਰੁਪਏ, ਪਚੱਤਰ ਰੁਪਏ ਕਹਿ ਕਹਿ ਬੋਲੀ ਲਗਾਉਂਦੇ। ਤੋਲੇ ਪੰਡਾਂ ਤੋਲਦੇ ਤੇ ਤੁਲਾਈ ਖਤਮ ਹੋਣ ਬਾਅਦ ਕਿਸਾਨ ਸੁਰਖਰੂ ਹੋ ਬਾਜ਼ਾਰ ਵੱਲ ਜਾਂਦਾ। ਬੱਚਿਆਂ ਲਈ ਨਵੀਆਂ ਸਲੇਟਾਂ, ਫੱਟੀਆਂ, ਬੱਤੀਆਂ, ਕਾਇਦੇ ਕਾਪੀਆਂ ਦੇ ਨਾਲ-ਨਾਲ ਘਰਾਂ ਲਈ ਲੂਣ ਮਿਰਚ ਖਰੀਦਿਆ ਜਾਂਦਾ। ਸੂਤੀ ਤੇ ਪੋਲੀਸਟਰ ਦੇ ਕੱਪੜਿਆਂ ਦੇ ਥਾਨ ਖਰੀਦੇ ਜਾਂਦੇ। ਕਦੇ-ਕਦੇ ਚੰਗੀ ਵੱਟਤ ਬੰਤੋ ਦੇ ਬੁੰਦਿਆਂ ਦੀ ਰੀਝ ਵੀ ਪੂਰੀ ਕਰ ਦਿੰਦੀ। ਬਾਪੂ ਤੋਂ ਥੋੜ੍ਹਾ ਪਰ੍ਹਾਂ ਹੋ ਕੇ ਕੋਈ ਨੌਜਵਾਨ ਕਿਸਾਨ ਚੋਰੀ ਦੇਣੇ ਆਪਣੀ ਘਰਵਾਲੀ ਲਈ ਕੋਈ ਸਾਬਣ, ਪਾਊਡਰ, ਬਿੰਦੀਆਂ ਦਾ ਪੱਤਾ ਜਾਂ ਹੋਰ ਨੁੱਕ-ਸੁੱਕ ਵੀ ਖਰੀਦਦਾ। ਪਰ ਇਹ ਸਮਾਨ ਨਾ ਤਾਂ ਰਾਸ਼ਨ ਵਾਲੀ ਪਰਚੀ 'ਚ ਦਰਜ ਹੁੰਦਾ ਤੇ ਨਾ ਹੀ ਇਹ ਘਰ ਲਈ ਖਰੀਦੇ ਨਿੱਕ-ਸੁੱਕ ਨਾਲ ਟਰਾਲੀ 'ਚ ਟਿਕਦਾ। ਮੋਹ ਭਰੀ ਚੋਰੀ ਦਾ ਇਹ ਛਾਪ ਛੱਲਾ ਚਾਦਰੇ ਦੇ ਡੱਬਾਂ, ਜੇਬਾਂ ਜਾਂ ਖੀਸਿਆਂ 'ਚ ਥੁੰਨਿਆ ਜਾਂਦਾ। ਨਰਮਾ ਵੇਚਣ ਗਏ ਮਰਦਾਂ ਦੀ ਘਰ ਵਿੱਚ ਔਰਤਾਂ ਤੇ ਬੱਚੇ ਕਿਸੇ ਫੌਜੀ ਦੇ ਛੁੱਟੀ ਆਉਣ ਵਾਂਗ ਉਡੀਕ ਕਰਦੇ। ਜਦੋਂ ਸ਼ਹਿਰ ਗਏ ਮਰਦ ਸ਼ਾਮ ਦੇ ਘੁਸਮਸੇ ਜਿਹੇ ਘਰ ਪਰਤਦੇ ਤਾਂ ਕੋਈ ਟਰਾਲੀ ਦੇ ਡਾਲੇ ਤੋਂ ਚੜ੍ਹ ਕੇ ਪੋਟਲੀਆਂ ਵੇਖਦਾ, ਕੋਈ ਹੱਥ 'ਚ ਫੜੇ ਝੋਲੇ ਨੂੰ ਚਿੰਬੜਦਾ, ਕੋਈ ਦਾਦੇ ਦੇ ਖੀਸੇ ਵੱਲ ਔਲਦਾ।
ਟਰੈਕਟਰ ਦੇ ਬੰਦ ਹੋਣ ਨਾਲ ਘਰ ਵਿੱਚ ਖੁਸ਼ੀਆਂ ਦੀ ਰੇਲ ਗੱਡੀ ਸਟਾਰਟ ਹੋ ਜਾਂਦੀ। ਨਰਮਾ ਕਪਾਹ ਚੁਗਾਈ ਤੋਂ ਬਾਅਦ ਸ਼ੁਰੂ ਹੋ ਜਾਂਦਾ ਘਰੇ ਤਾਣੀ ਤੰਦ ਬੁਣਨ ਦਾ ਕਾਰਜ। ਘਰੇਲੂ ਵਰਤੋਂ ਲਈ ਰੱਖੀ ਦੇਸੀ ਕਪਾਹ ਨੂੰ ਬੇਲਣੀਆਂ ਤੇ ਬੇਲਿਆ ਜਾਂਦਾ, ਪਿੰਜੇ ਤੇ ਪਿੰਜਿਆ ਜਾਂਦਾ, ਸਰਕੰਡੇ ਦੀਆਂ ਤੀਲਾਂ ਨਾਲ ਪੂਣੀਆਂ ਵੱਟੀਆਂ ਜਾਂਦੀਆਂ। ਪੂਣੀਆਂ ਨੂੰ ਹੱਥਾਂ ਦੇ ਕੋਮਲ ਪੋਟਿਆਂ ਨਾਲ ਲੈ ਮੁਟਿਆਰ ਚਰਖੇ ਕੱਤਦੀਆਂ। ਗੀਤ ਗੂੰਜਦੇ, ਜੋਗੀ ਉੱਤਰ ਪਹਾੜੋਂ ਆਏ ਚਰਖੇ ਦੀ ਕੂਕ ਸੁਣ ਕੇ, ਨੀ ਜਿੰਦੇ ਮੇਰੀਏ। ਪੂਣੀਆਂ ਤੱਕਲੇ ਤੇ ਲਿਪਟ ਤੰਦ ਬਣਦੀਆਂ ਤੇ ਫਿਰ ਗਲੋਟੇ। ਗਲੋਟੇ ਅਟੇਰਨ ਤੇ ਘੁੰਮਣ ਘੇਰੀਆਂ ਲੈ ਅੱਟੀ ਬੰਨ੍ਹਦੇ ਅਤੇ ਅੱਟੀ ਊਰੀ ਜਾਂ ਊਰੇ ਤੇ ਘੁੰਮ ਨੜੇ ਤੇ ਲਿਪਟ ਜਾਂਦੀ। ਥੋਥੀ ਬਾਂਸ ਦੇ ਨੜਿਆਂ ਨੂੰ ਕੋਈ ਸੁਘੜ ਸਿਆਣੀ ਲੋਹੇ ਦੀਆਂ ਸਲਾਈਆਂ ਤੇ ਟੰਗ ਤਾਣਾ ਤਣ ਦਿੰਦੀ। ਤਾਣਾ ਤਣਦੀ ਕਿਸੇ ਮੁਟਿਆਰ ਦਾ ਧਿਆਨ ਖਿੱਚਣ ਲਈ ਕੋਈ ਗੀਤ ਗੂੰਜਦਾ, ਉੱਚੇ ਟਿੱਬੇ ਤੇ ਤਾਣਾ ਤਣਦੀ, ਤਾਣਾ ਠੀਕ ਨਾ ਪਾਉਂਦੀ ਨੀ ਉੱਡ ਜਾ ਕਬੂਤਰੀਏ, ਡਾਰ ਕਾਵਾਂ ਦੀ ਆਉਂਦੀ ਨੀ ਉੱਡ ਜਾ ਕਬੂਤਰੀਏ। ਤਾਣੀ ਦੀ ਪਾਣ ਬਣਦੀ ਤੇ ਪਾਣ ਦਿੱਤੀ ਤਾਣੀ ਨੂੰ ਐਰਨ ਤੇ ਚਾੜ੍ਹ ਖੇਸ, ਦੋੜੇ ਤੇ ਚਾਦਰਾਂ ਬਣਾਈਆਂ ਜਾਂਦੀਆਂ। ਤਾਣੇ ਵਿੱਚ ਲੋਹੇ ਦੀਆਂ ਨਾਲਾਂ ਨਾਲ ਪੇਟਾ ਪਾ ਕੰਘੀ ਤੇ ਹੱਥੇ ਨਾਲ ਠੇਕੇ ਅਤੇ ਤੁੱਤ ਤੇ ਲਪੇਟ ਕੇ ਬਣਾਏ ਜਾਂਦੇ ਰੰਗ ਬਰੰਗੀ ਬੁਣਤੀ ਦੇ ਖੇਸ ਕੁੜੀਆਂ ਦੇ ਵਿਆਹ ਸਾਹੇ ਲੈਣ ਦੇਣ ਦੇ ਕੰਮ ਆਉਂਦੇ। ਟਾਹਲੀ ਦੀ ਲੱਕੜ ਨਾਲ ਬਣੀਆਂ ਪੇਟੀਆਂ ਜਦੋਂ ਤਹਿ ਮਾਰੇ ਖੇਸਾਂ ਨਾਲ ਭਰਦੀਆਂ ਤਾਂ ਨਰਮਾ ਬੀਜਣ, ਨਰਮਾ ਚੁਗਣ, ਨਰਮੇ ਕਪਾਹ ਦਾ ਸੂਤ ਕੱਤਣ ਤੇ ਬੁਣਨ ਵਾਲਿਆਂ ਦਾ ਚਿੱਤ ਨਿਹਾਲ ਹੋ ਜਾਂਦਾ। ਦੁਪਹਿਰ ਵਕਤ ਸੂਤ ਦੇ ਮੰਜੇ ਤੇ ਪੈ ਊਂਘਦੀ ਬੁੱਢੀ ਦਾਦੀ ਮਾਂ ਨੂੰ ਜਦੋਂ ਜਵਾਨੀ ਪਹਿਰੇ ਦਾ ਕੋਈ ਸੁਪਨਾ ਆਉਂਦਾ ਤਾਂ ਕਮਜ਼ੋਰ ਜਿਹੇ ਬੁੱਲ੍ਹਾਂ ਨਾਲ ਗੁਣਗੁਣਾਉਂਦੀ, ਲਾ ਵੇ ਤੇਲੀਆ ਤਾੜਾ ਵੇ ਰੂੰ ਮੇਰੇ ਪੇਕਿਆਂ ਦੀ। ਕੁੜੀਆਂ ਚਿੜੀਆਂ ਦੀ ਦਾਜ ਵਰੀ ਬਣ ਬਣ ਉਹਨਾਂ ਨੂੰ ਸਹੁਰੇ ਘਰ ਵੱਲ ਵਿਦਾ ਕਰਦਾ ਨਰਮਾ ਕਪਾਹ ਖੁਦ ਹੀ ਮਾਲਵੇ ਚੋਂ ਵਿਦਾ ਹੋ ਗਿਆ। ਨਰਮੇ ਦੇ ਮੁੱਕਣ ਨਾਲ ਕਿਸਾਨ ਘਰਾਂ ਦੇ ਆਹਰ, ਕਲਾਵਾਂ, ਮਨ ਦੇ ਦੁੱਖ ਸੁੱਖ ਫਰੋਲਣ ਦੇ ਬਹਾਨੇ ਤੇ ਰਲ ਮਿਲ ਕੇ ਕੰਮ ਕਰਨ ਦੀ ਜੁਗਤ ਗੁੰਮ ਗਈ। ਹੋਰ ਵੀ ਬੜਾ ਕੁਝ ਗੁੰਮ ਹੋ ਗਿਆ, ਜਿਸ ਨੇ ਮਾਲਵੇ ਦੇ ਖੇਤਾਂ ਵਿੱਚ ਸੁੰਨ ਦੇ ਬੀਜ ਬੀਜ ਦਿੱਤੇ।